ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਗਰਮ ਮਸਾਲਾ ਬਣਾਉਣ ਲੱਗੀ ਸੀ। ਵੈਸੇ ਆਪਾਂ ਗਰਮ ਮਸਾਲਾ ਬਾਜ਼ਾਰ ਤੋਂ ਪੀਸਿਆ ਪਸਾਇਆ ਲੈ ਲੈਂਦੇ ਆ, ਪਰ ਮੈਂ ਤਰਜੀਹ ਦਿੰਦੀ ਹੁੰਦੀ ਹਾਂ ਕਿ ਘਰ ਦੇ ਵਿੱਚ ਗਰਮ ਮਸਾਲਾ ਬਣਾਇਆ ਜਾਵੇ ਤਾਂ ਉਹ ਬਹੁਤ ਵਧੀਆ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿ ਇਹਦੇ ਵਿੱਚ ਕੀ ਕੀ ਪਾਇਆ ਤੇ ਉਹਦੇ 'ਚ ਖੁਸ਼ਬੂ ਵੀ ਬਾਜ਼ਾਰ ਦੇ ਨਾਲੋਂ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਸੌਰੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਚੀਜ਼ਾਂ ਮਿਕਸ ਕਰ ਲਈਆਂ, ਮੈਨੂੰ ਬਾਅਦ ਦੇ ਵਿੱਚ ਆਇਆ ਕਿ ਮੈਂ ਵੀਡੀਓ ਬਣਾਉਣੀ ਸੀ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਮੈਂ ਕੀ ਕੀ ਪਾਇਆ ਇਹਦੇ ਵਿੱਚ। ਇਹਦੇ 'ਚ ਜੀਰਾ ਜੀ, ਸੁੱਕਾ ਧਨੀਆ, ਲੌਂਗ, ਇਲਾਇਚੀਆਂ, ਵੱਡੀ ਇਲਾਇਚੀ ਤੇ ਛੋਟੀ ਇਲਾਇਚੀ ਦੋਨੋਂ ਪਾਈਆਂ ਨੇਗੀਆਂ। ਇਹ ਇਹ ਪਾਇਆ ਜੀ ਜਾਇਫਲ, ਇਹਨੂੰ ਸੌਂਠ ਕਹਿ ਦਿੰਦੇ ਆਪਾਂ, ਸੁੱਕਿਆ ਅਦਰਕ, ਆਹ ਵਿੱਚ ਪਿੱਪਲੀ ਵੀ ਪਾਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹ ਸਿਨੇਮਨ ਸਟਿਕ, ਇਹਨੂੰ ਕੀ ਕਿਹਾ ਜਾਂਦਾ, ਮੈਨੂੰ ਪੰਜਾਬੀ ਚ ਨਾਮ ਭੁੱਲ ਗਿਆ ਇਹਦਾ, ਇਹ ਪਾਈ ਹੈ ਜੀ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਜਿਹੜੀਆਂ ਵੀ ਇਹਦੇ ਵਿੱਚ ਹੈਗੀਆਂ ਨੇ, ਲੌਂਗ, ਇਲਾਇਚੀਆਂ ਵਗੈਰਾ, ਦੇਖੋ ਇਹਦੇ ਚੋਂ ਹਜੇ ਕਾਲੀਆਂ ਮਿਰਚਾਂ ਵੀ ਪਾਈਆਂ ਇਹਦੇ ਵਿੱਚ ਹਜੇ। ਹਾਂਜੀ, ਮੈਨੂੰ ਯਾਦ ਆ ਗਿਆ, ਇਹਨੂੰ ਦਾਲਚੀਨੀ ਕਿਹਾ ਜਾਂਦਾ ਹੈਗਾ ਸਿਨੇਮਨ ਸਟਿੱਕ ਨੂੰ। ਸੋ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਤਾਂ ਆਪਾਂ ਰੋਸਟ ਕਰਦੇ ਹਾਂ, ਤੇ ਇਹ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਹੈ, ਮੈਂ ਇਸ ਨੂੰ ਹਾਫ ਹੀ ਰੋਸਟ ਕਰੂੰਗੀ। ਆਪਾਂ ਜਿੰਨੇ ਕੁ ਆਪਾਂ ਨੂੰ ਚਾਹੀਦੇ ਆ ਓਨਾ ਕੁ ਆਪਾਂ ਇਸ ਦੇ ਵਿੱਚ ਪਾ ਲੈਂਦੇ ਹਾਂ। ਹਲਕਾ ਜਿਹਾ ਰੋਸਟ ਕਰਨਾ ਤਾਂ ਕਿ ਜਿਹੜੀ ਇਹਦੇ ਵਿੱਚ ਨਮੀ ਨੁਮੀ ਹੈ ਜਿਹੜੀ ਉਹ ਖਤਮ ਹੋ ਜੇ। ਲਓ ਜੀ, ਆਪਾਂ ਇੰਨੀਆਂ ਕੁ ਚੀਜ਼ਾਂ ਰੋਸਟ ਕਰ ਲੈਂਦੇ ਹਾਂ। ਲਓ ਜੀ, ਮੈਂ ਗੈਸ ਔਨ ਕਰ ਦਿੱਤੀ ਹੈ। ਆਪਾਂ ਇਹਨੂੰ ਹਲਕਾ ਜਿਹਾ ਇਹਦੇ ਵਿੱਚੋਂ ਸਿਰਫ ਨਮੀ ਹੀ ਖਤਮ ਕਰਨੀ ਹੈ, ਹਲਕਾ ਜਿਹਾ ਆਪਾਂ ਇਸ ਨੂੰ ਰੋਸਟ ਕਰ ਲਾਂਗੇ, ਕਿਉਂਕਿ ਗਰਮ ਮਸਾਲਾ ਘਰ ਦਾ ਬਣਿਆ ਬਹੁਤ ਵਧੀਆ ਹੁੰਦਾ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਇਹਦੀ, ਬਹੁਤ ਹੀ ਪਿਆਰੀ ਖੁਸ਼ਬੂ, ਹਲੇ ਵੀ ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ, ਹਾਲਾਂਕਿ ਆਪਾਂ ਇਸ ਨੂੰ ਹਜੇ ਪੀਸਿਆ ਨਹੀਂ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਗਰਮ ਮਸਾਲਾ ਘਰੇ ਬਣਾ ਲਿਆ ਕਰੋ ਤੇ ਘੱਟੋ ਘੱਟ ਤਿੰਨ ਚਾਰ ਮਹੀਨੇ ਚੱਲ ਜਾਂਦਾ ਇਹ ਆਰਾਮ ਨਾਲ। ਲਓ ਜੀ, ਇੰਨਾ ਕੁ ਆਪਾਂ ਰੋਸਟ ਕਰਨਾ ਸੀ, ਇਹਦੀ ਨਮੀ ਖਤਮ ਕਰ ਦਿੱਤੀ ਆਪਾਂ। ਲਓ ਜੀ, ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਪਾਵਾਂਗੇ। ਥੋੜਾ ਥੋੜਾ ਕਰਕੇ ਆਪਾਂ ਇਸ ਨੂੰ ਪੀਸ ਲਵਾਂਗੇ। ਲਓ ਜੀ, ਆਪਾਂ ਖੋਲ ਕੇ ਦੇਖਦੇ ਹਾਂ। ਹੌਲੀ ਹੌਲੀ ਢੱਕਣ ਖੋਲਾਂਗੇ ਕਿਉਂਕਿ ਗਰਮ ਹੈ। ਹਾਂ, ਵੈਰੀ ਗੁੱਡ, ਬਹੁਤ ਹੀ ਜ਼ਿਆਦਾ ਵਧੀਆ ਇਹ ਮਸਾਲਾ ਜਿਹੜਾ ਆਪਣਾ ਪੀਸਿਆ ਗਿਆ। ਹੁਣ ਆਪਾਂ ਇਸ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਆਪਾਂ ਇੱਕ ਵਾਰੀ ਸਾਰੇ ਮਸਾਲੇ ਨੂੰ ਮਿਕਸ ਕਰਕੇ ਪਾਵਾਂਗੇ। ਬਹੁਤ ਹੀ ਪਿਆਰੀ ਖੁਸ਼ਬੂ ਆਉਂਦੀ ਹੈ ਇਹਦੇ ਵਿੱਚੋਂ।
ਚਲ ਹੁਣ ਜਿਹੜਾ ਲਾਸਟ ਵਾਲਾ ਆਪਾਂ ਉਹ ਵੀ ਪਾ ਦਿੰਨੇ ਆ। ਲਓ ਜੀ, ਆਪਾਂ ਹੁਣ ਇਹਨੂੰ ਇੱਕ ਕੰਟੇਨਰ ਦੇ ਵਿੱਚ ਭਰ ਦਾਂਗੇ। ਇੱਕ ਵਾਰੀ ਆਪਾਂ ਮਿਕਸ ਕਰ ਲੈਂਦੇ ਆ। ਤੁਸੀਂ ਦੇਖੋ ਇਹਦਾ ਕਲਰ ਕਿੰਨਾ ਸੋਹਣਾ ਹੈਗਾ ਹਨਾ, ਤੇ ਖੁਸ਼ਬੂ ਇੰਨੀ ਪਿਆਰੀ ਹੈ। ਤੁਸੀਂ ਵੀ ਸਾਰੇ ਇਸੇ ਤਰੀਕੇ ਨਾਲ ਘਰੇ ਹੀ ਬਣਾ ਲਿਆ ਕਰੋ, ਉਹ ਜ਼ਿਆਦਾ ਵਧੀਆ। ਆਪਾਂ ਇੱਕ ਡੱਬੇ ਦੇ ਵਿੱਚ ਭਰ ਦਿੰਨੇ ਆ, ਜਿੰਨਾ ਕੁ ਚਾਹੀਦਾ ਹੁੰਦਾ ਓਨਾ ਕੁ ਆਪਾਂ ਪੀਸ ਲੈਂਦੇ ਆ, ਮਹੀਨਾ ਵੀਹ ਦਿਨ ਚੱਲ ਜਾਂਦਾ, ਫਿਰ ਪੀਸ ਲੈਂਦੇ ਆ। ਲਓ ਜੀ, ਬਹੁਤ ਹੀ ਵਧੀਆ ਗਰਮ ਮਸਾਲਾ ਬਣ ਕੇ ਤਿਆਰ ਹੈ। ਤੁਸੀਂ ਵੀ ਇੱਕ ਵਾਰੀ ਇਸ ਤਰੀਕੇ ਦੇ ਨਾਲ ਘਰੇ ਸਮਾਨ ਲਿਆ ਕੇ ਗਰਮ ਮਸਾਲਾ ਜ਼ਰੂਰ ਪੀਸ ਕੇ ਦੱਸਿਓ ਤੇ ਮੈਨੂੰ ਦੱਸਿਓ ਕਿ ਕਿਵੇਂ ਤੁਸੀਂ ਇਹ ਜਿਹੜਾ ਗਰਮ ਮਸਾਲਾ ਤੁਹਾਨੂੰ ਕਿਵੇਂ ਦਾ ਲੱਗਾ ਬਣਾ ਕੇ, ਕਿੰਨੀ ਕੁ ਸੋਹਣੀ ਖੁਸ਼ਬੂ ਆਉਂਦੀ ਹੈ। ਓਕੇ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਦਿਨ। ਧੰਨਵਾਦ।